ਸਤਿਨਾਮ ਵਾਹਿਗੁਰੂ ਸਾਹਿਬ ਜੀ। ਬੰਧਨ ਕਾਟ ਵਿਸਾਰੇ ਔਗਣ, ਆਪਣਾ ਬਿਰਦ ਸਮਾਰਿਆ। ਹੋਏ ਕਿਰਪਾਲ ਮਾਤ ਪਿਤ ਨਿਆਈ, ਬਾਰਕ ਜਿਉ ਪ੍ਰਿਤਪਾਰਿਆ। ਗੁਰ ਸਿੱਖ ਰਾਖੇ ਗੁਰ ਗੋਪਾਲ, ਕਾਢ ਲਿਏ ਮਹਾ ਭਵਜਲ ਤੇ ਆਪਣੀ ਨਦਰ ਨਿਹਾਲ। ਰਹਾਉ। ਜਾ ਕੇ ਸਿਮਰਨ ਜਮ ਤੇ ਛੁਟੀਐ, ਜਾ ਕੇ ਸਿਮਰਨ ਜਮ ਤੇ ਛੁਟੀਐ, ਹਲਤ ਪਲਤ ਸੁਖ ਪਾਈਐ। ਸਾਸ ਗਰਾਸ ਜਪੋ ਜਪ ਰਸਨਾ, ਨੀਤ ਨੀਤ ਗੁਣ ਗਾਈਏ। ਭਗਤ ਪ੍ਰੇਮ ਪਰਮ ਪਦ ਪਾਇਆ, ਸਾਧ ਸੰਗ ਦੁਖ ਨਾਠੇ। ਸਚੈ ਨ ਜਾਏ ਕਿਸ ਭਉ ਨ ਵਿਆਪੇ, ਹਰ ਤਨ ਨਿਰਮਲ ਗਾਠੇ। ਅੰਤ ਕਾਲ ਪ੍ਰਭ ਭਏ ਸਹਾਈ, ਇਤ ਉਤ ਰਾਖਣ ਹਾਰੇ। ਪ੍ਰਾਨ ਮੀਤ ਹੀਤ ਧਨ ਮੇਰੇ, ਨਾਨਕ ਸਦ ਬਲਿਹਾਰੇ। ਪ੍ਰਾਨ ਮੀਤ ਹੀਤ ਧਨ ਮੇਰੇ, ਨਾਨਕ ਸਦ ਬਲਿਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਆਸਾ ਮਹੱਲਾ ਪੰਜਵਾਂ। ਆਸਾ ਰਾਗ ਅੰਦਰ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਆਪਾਂ ਸ਼ਬਦ ਪੜ੍ਹਿਆ। ਇਹ ਪਾਵਨ ਪਵਿੱਤਰ ਅੰਗ 382 ਤੇ ਸੁਭਾਏਮਾਨ ਹੈ। ਮਹਾਰਾਜ ਨੇ ਸਮਝਾਉਣਾ ਕੀਤਾ, ਹੇ ਭਾਈ, ਗੁਰੂ ਦੀ ਸ਼ਰਨ ਆਏ ਸਿੱਖਾਂ ਦੇ ਮਾਇਆ ਦੇ ਬੰਧਨ ਕੱਟ ਕੇ ਪ੍ਰਮਾਤਮਾ ਉਹਨਾਂ ਦੇ ਪਿਛਲੇ ਕੀਤੇ ਔਗਣਾਂ ਨੂੰ ਭੁਲਾ ਦਿੰਦਾ ਹੈ ਤੇ ਇਸ ਤਰ੍ਹਾਂ ਆਪਣਾ ਮੁੱਢ ਕਦੀਮਾਂ ਦਾ ਸੁਭਾਅ ਚੇਤੇ ਰੱਖਦਾ ਹੈ। ਬੰਧਨ ਕਾਟ ਵਿਸਾਰੇ ਔਗਣ, ਆਪਣਾ ਬਿਰਦ ਸਮਾਰਿਆ।
ਇਹ ਆਪਾਂ ਗੱਲ ਸਮਝ ਲਈ ਵੀ ਸਾਨੂੰ ਬੰਧਨਾਂ ਤੋਂ ਛੁਡਾ ਲੈਂਦਾ, ਔਗਣ ਸਾਡੇ ਬਖਸ਼ ਦਿੰਦਾ, ਭੁਲਾ ਦਿੰਦਾ ਔਗਣ ਸਾਡੇ, ਜਿਹੜੇ ਅਸੀਂ ਔਗਣ ਕਰਦੇ ਹਾਂ ਉਹ ਮਹਾਰਾਜ ਭੁਲਾ ਦਿੰਦਾ ਤੇ ਆਪਣਾ ਬਿਰਦ ਸਮਾਰਿਆ। ਅਗਲੇ ਬੰਦ 'ਚ ਦੱਸਿਆ ਸਤਿਗੁਰਾਂ ਨੇ, ਹੋਏ ਕਿਰਪਾਲ ਮਾਤ ਪਿਤ ਨਿਆਈ, ਬਾਰਕ ਜਿਉ ਪਿਰਤ ਪਾਰਿਆ। ਜਿਵੇਂ ਮਾਤਾ ਪਿਤਾ, ਵਾਹਿਗੁਰੂ, ਜਿਵੇਂ ਮਾਂ ਵਾਂਗ ਉਹਨਾਂ ਉੱਤੇ ਦਇਆਵਾਨ ਹੁੰਦਾ ਹੈ ਅਤੇ ਬੱਚਿਆਂ ਵਾਂਗ ਉਹਨਾਂ ਨੂੰ ਪਾਲਦਾ ਹੈ। ਹੋਏ ਕਿਰਪਾਲ ਮਾਤ ਪਿਤ ਨਿਆਈ, ਮਹਾਰਾਜ ਨੇ ਦੱਸਿਆ ਵੀ ਜਿਵੇਂ ਮਾਤਾ ਪਿਤਾ ਆਪਣੇ ਬੱਚੇ ਦੀਆਂ ਗਲਤੀਆਂ ਚੇਤੇ ਨਹੀਂ ਰੱਖਦਾ ਤੇ ਬੱਚਿਆਂ ਦੀ ਪਾਲਣ ਪੋਸ਼ਣ ਕਰਦਾ ਹੈ, ਇਸੇ ਤਰ੍ਹਾਂ ਹੀ ਅਕਾਲ ਪੁਰਖ ਵਾਹਿਗੁਰੂ ਆਪਣੇ ਪਿਆਰਿਆਂ ਦੀ ਮਾਤਾ ਪਿਤਾ ਵਾਂਗ ਸਾਂਭ ਸੰਭਾਲ ਕਰਦਾ ਹੈ। ਗੁਰ ਸਿੱਖ ਰਾਖੇ ਗੁਰ ਗੋਪਾਲ, ਕਾਢ ਲੀਏ ਮਹਾ ਭਵਜਲ ਤੇ ਆਪਣੀ ਨਦਰ ਨਿਹਾਲ। ਵਾਹ! ਮਹਾਰਾਜ ਨੇ ਸਮਝਾਉਣਾ ਕੀਤਾ, ਹੇ ਭਾਈ, ਗੁਰੂ ਦੀ ਸ਼ਰਨ ਪੈਣ ਵਾਲੇ ਵਡਭਾਗੀ ਸਿੱਖਾਂ ਨੂੰ ਸਭ ਤੋਂ ਵੱਡਾ ਜਗਤ ਪਾਲਕ ਪ੍ਰਭੂ ਵਿਕਾਰਾਂ ਤੋਂ ਬਚਾ ਲੈਂਦਾ ਹੈ। ਕਾਢ ਲੀਏ ਮਹਾ ਭਵਜਲ ਤੇ ਆਪਣੀ ਨਦਰ ਨਿਹਾਲ। ਰਹਾਉ। ਆਪਣੀ ਮਿਹਰ ਦੀ ਨਜ਼ਰ ਨਾਲ ਤੱਕ ਕੇ ਉਹਨਾਂ ਨੂੰ ਵੱਡੇ ਸੰਸਾਰ ਸਮੁੰਦਰ ਵਿੱਚੋਂ ਕੱਢ ਲੈਂਦਾ ਹੈ। ਜਾ ਕੇ ਸਿਮਰਨ ਜਮ ਤੇ ਛੁਟੀਏ, ਹਲਤ ਪਲਤ ਸੁਖ ਪਾਈਏ। ਪਰ ਉਸ ਪ੍ਰਭੂ ਪਰਮਾਤਮਾ ਦਾ ਸਿਮਰਨ ਕਰਨਾ। ਮਿਹਰਬਾਨ ਹੋਏਗਾ ਪ੍ਰਭੂ ਪਰਮਾਤਮਾ, ਪਰ ਉਹਦਾ ਸਿਮਰਨ ਕਰ ਭਾਈ ਮਨੁੱਖ। ਫਿਰ ਆਪਣੀ ਮਿਹਰ ਦੀ ਨਜ਼ਰ ਨਾਲ ਤੱਕ ਕੇ ਉਹਨਾਂ ਗੁਰਮੁਖ ਪਿਆਰਿਆਂ ਨੂੰ ਵੱਡੇ ਸੰਸਾਰ ਸਮੁੰਦਰ ਵਿੱਚੋਂ ਕੱਢ ਲੈਂਦਾ ਹੈ। ਇਹ ਸੰਸਾਰ ਇੱਕ ਸਮੁੰਦਰ ਹੈ, ਜਿਹੜਾ ਕਿ ਮਨੁੱਖ ਸੰਸਾਰ ਸਮੁੰਦਰ ਦੇ ਵਿੱਚ ਡੁੱਬਿਆ ਪਿਆ।
ਕਿਵੇਂ? ਰੀਤਾਂ, ਰਿਵਾਜਾਂ, ਰਸਮਾਂ ਮੁਤਾਬਕ ਫਸਿਆ ਪਿਆ। ਰੀਤਾਂ, ਰਿਵਾਜਾਂ ਤੇ ਰਸਮਾਂ ਵਿੱਚ ਹੀ ਫਸਿਆ ਪਿਆ, ਗੁਰੂ ਦੇ ਸਿਧਾਂਤ ਨੂੰ ਭੁੱਲਿਆ ਹੋਇਆ। ਜਦੋਂ ਗੁਰੂ ਦੇ ਸਿਧਾਂਤ ਤੇ ਜਿਹੜਾ ਗੁਰਮੁਖ ਪਿਆਰਾ ਗੁਰੂ ਦੇ ਸਿਧਾਂਤ ਤੇ ਚੱਲਣ ਲੱਗ ਗਿਆ, ਉਹ ਰਹੁ ਰੀਤੀਆਂ, ਰਿਵਾਜ, ਰਸਮਾਂ ਨੂੰ ਪਰੇ ਕਰ ਦਿੰਦਾ ਆਪਦੇ ਮਨ ਚੋਂ। ਫਿਰ ਉਸ ਦੇ ਘਰ ਪਰਿਵਾਰ ਵਿੱਚ ਉਹ ਰਸਮਾਂ ਲਾਗੂ ਨਹੀਂ ਹੁੰਦੀਆਂ ਜਿਹੜੀਆਂ ਦੁਨਿਆਵੀ ਚੱਲਦੀਆਂ ਨੇ। ਰੀਤਾਂ, ਰਸਮਾਂ, ਰਿਵਾਜ, ਵਿਆਹਾਂ ਸ਼ਾਦੀਆਂ ਤੇ ਰੀਤਾਂ, ਰਸਮਾਂ, ਰਿਵਾਜ ਨਵੇਂ ਨਵੇਂ ਹੀ ਲੈ ਕੇ ਆਉਂਦੇ ਆ। ਮੈਂ ਤਾਂ ਦੇਖ ਕੇ ਹੈਰਾਨ ਹੋ ਜਾਂਦਾ। ਕੋਈ ਜੀਵ ਚੜ੍ਹਾਈ ਕਰ ਗਿਆ ਘਰ ਦੇ ਵਿੱਚੋਂ, ਉਦੋਂ ਰੀਤਾਂ, ਰਿਵਾਜ, ਰਸਮਾਂ, ਐਂ ਹੁੰਦਾ ਜੀ, ਉਹ ਹੁੰਦਾ ਜੀ। ਗੁਰੂ ਦੀ ਗੱਲ ਇੱਕ ਨਹੀਂ ਮੰਨਣੀ, ਇੱਕ ਵੀ ਨਹੀਂ ਮੰਨਣੀ ਗੁਰੂ ਦੀ ਗੱਲ। ਜਾਂ ਕਰਮ ਕਾਂਡ ਕਰਨੇ, ਅੱਜ ਸ਼ਨੀਵਾਰ ਆ ਜੀ, ਸ਼ਨੀ ਦੇਵਤੇ ਦੀ ਪੂਜਾ ਕਰਦੇ ਆ ਲੋਕ। ਮੰਗਲਵਾਰ ਆ, ਮੂਰਤੀਆਂ ਪੂਜਣ ਭੱਜਦੇ ਆ, ਦੇਖਦੇ ਆ ਗੱਡੀਆਂ ਭਰ ਭਰ ਜਾਂਦੀਆਂ ਮੰਗਲਵਾਰ ਨੂੰ। ਵੀਰਵਾਰ ਆ, ਗੱਡੀਆਂ ਭਰ ਭਰ ਜਾਂਦੀਆਂ ਕਬਰਾਂ ਸਮਾਧਾਂ ਤੇ। ਇਹ ਫਿਰ ਗੁਰੂ ਦਾ ਪਿਆਰਾ ਜਦੋਂ ਗੁਰਬਾਣੀ ਨਾਲ ਜੁੜਦਾ ਨਾ, ਫਿਰ ਇਹਨਾਂ ਰੀਤਾਂ ਰਿਵਾਜਾਂ ਨੂੰ ਧਰਮ ਦੇ ਨਾਂ ਤੇ ਕਰਮ ਕਰਨੇ ਛੱਡ ਦਿੰਦਾ। ਇੱਕੋ ਇੱਕ ਫਿਰ ਅਕਾਲ ਪੁਰਖ ਵਾਹਿਗੁਰੂ ਦੇ ਨਿਯਮ ਵਿੱਚ, ਕੁਦਰਤ ਦੇ ਨਿਯਮ ਵਿੱਚ ਰਹਿਣਾ ਸਿੱਖ ਜਾਂਦਾ। ਫਿਰ ਜੋ ਗੁਰ ਕਹੇ ਸੋਈ ਭਲ ਮਾਨੋ ਵਾਲਾ ਸਿਧਾਂਤ ਆਪਣੇ ਤੇ ਲਾਗੂ ਕਰਨ ਦੀ ਕੋਸ਼ਿਸ਼ ਕਰਦਾ ਜਾਂ ਲਾਗੂ ਕਰ ਲੈਂਦਾ। ਕੋਸ਼ਿਸ਼ ਨਹੀਂ ਕਰਨੀ, ਲਾਗੂ ਕਰਨਾ ਹੀ ਹੈ। ਚਲੋ ਜਦੋਂ ਪਹਿਲਾਂ ਪਹਿਲਾਂ ਨਵੇਂ ਨਵੇਂ ਆਪਾਂ ਆਉਂਦੇ ਹਾਂ ਇੱਧਰੋਂ ਪਖੰਡਵਾਦ ਚੋਂ ਨਿਕਲ ਕੇ, ਰੀਤਾਂ ਰਿਵਾਜਾਂ ਚੋਂ ਨਿਕਲ ਕੇ ਨਵੇਂ ਨਵੇਂ ਆਪਾਂ ਗੁਰੂ ਦੇ ਲੜ ਲੱਗਦੇ ਹਾਂ, ਉਹ ਕੋਸ਼ਿਸ਼ ਹੀ ਹੁੰਦੀ ਹੈ ਵੀ ਕੋਸ਼ਿਸ਼ ਕਰ ਰਹੇ ਹਾਂ, ਗੁਰੂ ਦੀ ਗੱਲ ਸੁਣ ਕੇ ਮੰਨਣ ਦੀ ਕੋਸ਼ਿਸ਼ ਕਰਦੇ ਹਾਂ, ਮੰਨਣੀ ਆ। ਮਹਾਰਾਜ ਨੇ ਦੱਸਿਆ, ਕਾਢ ਲੀਏ ਮਹਾ ਭਵਜਲ ਤੇ ਆਪਣੀ ਨਦਰ ਨਿਹਾਲ। ਇਹ ਆਪਾਂ ਸਮਝ ਲਈ ਗੱਲ ਵੀ ਆਪਣੀ ਮਿਹਰ ਦੀ ਨਜ਼ਰ ਨਾਲ ਤੱਕ ਕੇ ਉਹਨਾਂ ਨੂੰ ਵੱਡੇ ਸੰਸਾਰ ਸਮੁੰਦਰ ਵਿੱਚੋਂ ਕੱਢ ਲੈਂਦਾ ਹੈ। ਇਹ ਸੰਸਾਰ ਸਮੁੰਦਰ ਜਿਹੜਾ ਆਪਾਂ ਗਿਣ ਲਿਆ ਹੁਣ ਵੀ ਰਹੁ ਰੀਤੀਆਂ ਰਿਵਾਜ, ਇਹਨਾਂ ਵਿੱਚੋਂ ਨਿਕਲ ਕੇ ਇਨਸਾਨ ਆਪਣੀ ਸੱਚੀ ਸੁੱਚੀ ਕਿਰਤ ਬਿਰਤ ਤੇ ਆ ਜਾਂਦਾ ਤੇ ਪ੍ਰਮਾਤਮਾ ਦੇ ਨਾਮ ਨਾਲ ਜੁੜ ਜਾਂਦਾ। ਜੁੜੇਗਾ ਉਦੋਂ ਜਾ ਕੇ ਸਿਮਰਨ ਜਮ ਤੇ ਛੁੱਟੀਏ ਹਲਤ ਪਲਤ ਸੁਖ ਪਾਈਏ। ਜਿਸ ਪ੍ਰਮਾਤਮਾ ਦੇ ਸਿਮਰਨ ਦੀ ਬਰਕਤ ਨਾਲ ਜਮਾਂ ਤੋਂ, ਆਤਮਿਕ ਮੌਤ ਤੋਂ ਖਲਾਸੀ ਪਾਈਦੀ ਹੈ, ਇਸ ਲੋਕ ਤੇ ਪਰਲੋਕ ਵਿੱਚ ਸੁੱਖ ਮਾਣੀਦਾ ਹੈ। ਸੁੱਖਾਂ ਭਰੀ ਜ਼ਿੰਦਗੀ ਉਸ ਦੀ ਹੋਈ ਆ ਜਿਹੜਾ ਪ੍ਰਭੂ ਪ੍ਰਮਾਤਮਾ ਦੇ ਨਾਮ ਨਾਲ ਜੁੜਿਆ ਤੇ ਸੱਚੀ ਸੁੱਚੀ ਕਿਰਤ ਬਿਰਤ ਕਰ ਰਿਹਾ। ਚਾਹੇ ਉਹ ਮਹਿਕਮਾ ਕੋਈ ਵੀ ਹੈ, ਭਲਾ ਮਜ਼ਦੂਰ ਹੈ, ਭਾਵੇਂ ਉਹ ਸਰਵਿਸਮੈਨ ਆ, ਭਾਵੇਂ ਉਹ ਬਿਜ਼ਨਸਮੈਨ ਆ, ਭਾਵੇਂ ਕੋਈ ਲੀਡਰ ਆ, ਭਾਵੇਂ ਕੋਈ ਦੇਸ਼ ਦਾ ਵੱਡਾ ਮੰਤਰੀ ਹੈ, ਜਦੋਂ ਉਹ ਆਪਣੀ ਬਣਦੀ ਹੋਈ ਡਿਊਟੀ ਇਮਾਨਦਾਰੀ ਨਾਲ ਕਰਦਾ, ਮਨੁੱਖਤਾ ਦੇ ਵਿੱਚ ਪ੍ਰਭੂ ਪਰਮਾਤਮਾ ਨੂੰ ਵੇਖਦਾ, ਫਿਰ ਉਹਦਾ ਲੋਕ ਤੇ ਪਰਲੋਕ ਵਿੱਚ ਸੁਖੀ ਜੀਵਨ ਹੁੰਦਾ ਹੈ। ਸਾਸ ਗਰਾਸ ਜਪੋ ਜਪ ਜਪਨ ਰਸਨਾ, ਸਾਸ ਗਰਾਸ ਜਪੋ ਜਪ ਰਸਨਾ, ਨੀਤ ਨੀਤ ਗੁਣ ਗਾਈਏ। ਹੇ ਭਾਈ, ਹਰੇਕ ਸਾਹ ਨਾਲ, ਹਰੇਕ ਗਰਾਈ ਨਾਲ ਉਸ ਦਾ ਨਾਮ ਆਪਣੀ ਜੀਭ ਨਾਲ ਜਪਿਆ ਕਰੋ। ਆਓ ਸਦਾ ਹੀ ਉਸ ਦੀ ਸਿਫਤ ਸਲਾਹ ਦੇ ਗੀਤ ਗਾਉਂਦੇ ਰਹੀਏ। ਫਿਰ ਕੀ ਹੁੰਦਾ? ਭਗਤ ਪ੍ਰੇਮ ਪਰਮ ਪਦ ਪਾਇਆ, ਸਾਧ ਸੰਗ ਦੁੱਖ ਨਾਠੇ। ਫਿਰ ਮਹਾਰਾਜ ਕਹਿੰਦੇ, ਹੇ ਭਾਈ, ਪਰਮਾਤਮਾ ਦੇ ਪ੍ਰੇਮ ਦੀ ਭਗਤੀ, ਪਰਮਾਤਮਾ ਦੇ ਪ੍ਰੇਮ ਤੇ ਭਗਤੀ ਦੀ ਬਰਕਤ ਨਾਲ ਗੁਰੂ ਦੀ ਸ਼ਰਨ ਆਉਣ ਵਾਲੇ ਸਭ ਤੋਂ ਉੱਚਾ ਆਤਮਿਕ ਦਰਜਾ ਹਾਸਲ ਕਰ ਲੈਂਦੇ ਹਨ। ਗੁਰੂ ਸਾਧੂ ਦੀ ਸੰਗਤ ਵਿੱਚ ਆ ਕੇ ਉਹਨਾਂ ਗੁਰਸਿੱਖਾਂ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਸਿੱਖ ਉਹੀ ਆ ਜਿਹੜਾ ਗੁਰੂ ਦੀ ਸ਼ਰਨ ਵਿੱਚ ਆਉਂਦਾ ਤੇ ਗੁਰੂ ਤੋਂ ਸਿੱਖਿਆ ਲੈ ਕੇ ਆਪਣਾ ਜੀਵਨ ਬਸਰ ਕਰਦਾ। ਫਿਰ ਜਦੋਂ ਆਪਣਾ ਜੀਵਨ ਗੁਰੂ ਦੇ ਕਹਿਣੇ ਅਨੁਸਾਰ ਮਨੁੱਖ ਬਸਰ ਕਰਦਾ ਨਾ, ਫਿਰ ਸਿਝੈ ਨਾ ਜਾਏ ਕਿਸ ਭਉ ਨਾ ਵਿਆਪੇ, ਹਰ ਧਨ ਨਿਰਮਲ ਗਾਠੇ। ਮਹਾਰਾਜ ਕਹਿੰਦੇ ਉਹਨਾਂ ਦੇ ਪਾਸ ਪਰਮਾਤਮਾ ਦੇ ਨਾਮ ਦਾ ਪਵਿੱਤਰ ਧਨ ਇਕੱਠਾ ਹੋ ਜਾਂਦਾ ਹੈ। ਉਸ ਧਨ ਨੂੰ ਕਿਸੇ ਚੋਰ ਆਦਿਕ ਦਾ ਡਰ ਨਹੀਂ ਵਿਆਪਦਾ। ਉਹ ਧਨ ਘਟਦਾ ਨਹੀਂ, ਉਹ ਧਨ ਗੁਆਚਦਾ ਨਹੀਂ। ਜਦੋਂ ਇਹ ਪੂੰਜੀ ਹੁੰਦੀ ਆ ਮਨੁੱਖ ਕੋਲੇ ਪਰਮਾਤਮਾ ਦੇ ਨਾਮ ਦੀ, ਉਹਨੂੰ ਕੋਈ ਚੋਰ ਨਹੀਂ ਚੁਰਾ ਸਕਦਾ, ਉਹ ਘਟਦਾ ਨਹੀਂ ਹੈ, ਉਹ ਮੁੱਕਦਾ ਨਹੀਂ ਹੈ। ਫਿਰ ਉਹ ਤੇਰੇ ਕੰਮ ਕਿੱਥੇ ਆਉਂਦਾ? ਅੰਤ ਕਾਲ ਪ੍ਰਭ ਭਏ ਸਹਾਈ, ਅੰਤ ਕਾਲ ਪ੍ਰਭ ਭਏ ਸਹਾਈ, ਇਤ ਉਤ ਰਾਖਣ ਹਾਰੇ। ਫਿਰ ਉਸ ਦੀ ਬਰਕਤ ਨਾਲ ਪ੍ਰਭੂ ਜੀ ਗੁਰਸਿੱਖਾਂ ਦੇ ਅੰਤ ਸਮੇਂ ਵੀ ਦਰਗਾਹ ਮਦਦਗਾਰ ਬਣਦੇ ਹਨ, ਇਸ ਲੋਕ ਤੇ ਪਰਲੋਕ ਵਿੱਚ ਰੱਖਿਆ ਕਰਦੇ ਹਨ।
ਪ੍ਰਾਨ ਮੀਤ ਹੀਤ ਧਨ ਮੇਰੇ, ਨਾਨਕ ਸਦ ਬਲਿਹਾਰੀ। ਵਾਹ, ਮਹਾਰਾਜ ਕਹਿੰਦੇ, ਹੇ ਨਾਨਕ, ਆਖ ਮੈਂ ਪ੍ਰਮਾਤਮਾ ਤੋਂ ਸਦਾ ਕੁਰਬਾਨ ਜਾਂਦਾ ਹਾਂ। ਉਸ ਦਾ ਨਾਮ ਹੀ ਮੇਰੇ ਪਾਸ ਐਸਾ ਧਨ ਹੈ ਜੋ ਮੇਰੀ ਜਿੰਦ ਦਾ ਹਿੱਤੂ ਤੇ ਮੇਰਾ ਮਿੱਤਰ ਹੈ। ਹੇਤੂ ਮਤਲਬ ਕਹਿ ਲਓ ਹਿੱਤ ਪਿਆਰ, ਫਿਰ ਬੜਾ ਪਿਆਰਾ ਮਿੱਤਰ ਬਣ ਜਾਂਦਾ। ਆਸਾ ਮਹੱਲਾ ਪੰਜਵਾਂ। ਜਾ ਤੂੰ ਸਾਹਿਬ ਤਾਂ ਭਉ ਕੇਹਾ, ਹਉ ਤੁਧ ਬਿਨ ਕਿਸ ਸਲਾਹੀ, ਹਉ ਤੁਧ ਬਿਨ ਕਿਸ ਸਲਾਹੀ। ਇਹ ਅਗਲਾ ਸ਼ਬਦ ਆ ਜੀ। ਮਹਾਰਾਜ ਕਹਿੰਦੇ, ਹੇ ਪ੍ਰਭੂ, ਜੇ ਤੂੰ ਮਾਲਕ ਮੇਰੇ ਸਿਰ ਉੱਤੇ ਹੱਥ ਰੱਖੇਂ ਤਾਂ ਮੈਨੂੰ ਮਾਇਆ ਜ਼ਹਿਰ ਤੋਂ ਕੋਈ ਡਰ ਖਤਰਾ ਨਹੀਂ ਹੈ, ਨਾ ਹੀ ਹੋ ਸਕਦਾ ਹੈ। ਮੈਂ ਤੈਥੋਂ ਬਿਨਾਂ ਕਿਸੇ ਹੋਰ ਦੀ ਸ਼ਲਾਘਾ ਨਹੀਂ ਕਰਦਾ। ਮੈਂ ਤੈਥੋਂ ਬਿਨਾਂ ਕਿਸੇ ਹੋਰ ਨੂੰ ਮਾਇਆ ਜ਼ਹਿਰ ਤੋਂ ਬਚਾਉਣ ਦੇ ਸਮਰੱਥ ਨਹੀਂ ਸਮਝਦਾ। ਇਹ ਗੁਰਮੁਖ ਪਿਆਰੇ ਦੀ ਦਸ਼ਾ ਇਹ ਬਣ ਜਾਂਦੀ ਹੈ ਫਿਰ। ਇਹ ਮਨ ਵਿੱਚ ਵਿਸ਼ਵਾਸ ਹੋ ਜਾਂਦਾ ਸਤਿਗੁਰਾਂ ਦੀ ਕਿਰਪਾ ਸਦਕਾ। ਏਕ ਤੂੰ ਤਾਂ ਸਭ ਕਿਛ ਹੈ, ਮੈਂ ਤੁਧ ਬਿਨ ਦੂਜਾ ਨਾਹੀ। ਮਹਾਰਾਜ ਕਹਿੰਦੇ, ਹੇ ਪ੍ਰਭੂ, ਜੇ ਇੱਕ ਤੂੰ ਹੀ ਮੇਰੇ ਵੱਲ ਰਹੇ ਤਾਂ ਹਰੇਕ ਲੋੜੀਂਦੀ ਸ਼ੈ ਮੇਰੇ ਪਾਸ ਹੈ। ਤੈਥੋਂ ਬਿਨਾਂ ਮੇਰਾ ਕੋਈ ਹੋਰ ਸਹਾਈ ਨਹੀਂ ਹੈ। ਬਿਲਕੁਲ ਸੱਚ। ਪ੍ਰਭੂ ਪਰਮਾਤਮਾ ਤੋਂ ਬਿਨਾਂ ਸਹਾਇਤਾ ਕਰਨ ਵਾਲਾ ਕੋਈ ਹੋਰ ਨਹੀਂ ਹੈ। ਬਾਬਾ ਬਿਖ ਦੇਖਿਆ ਸੰਸਾਰ। ਅਗਲੇ ਬੰਦ 'ਚ ਕੀ ਕਹਿੰਦੇ ਨੇ ਸਤਿਗੁਰੂ? ਬਾਬਾ ਬਿਖ ਦੇਖਿਆ ਸੰਸਾਰ, ਰੱਖਿਆ ਕਰੋ ਗੁਸਾਈ ਮੇਰੇ, ਮੈਂ ਨਾਮ ਤੇਰਾ ਆਧਾਰ। ਹੇ ਪ੍ਰਭੂ, ਮੈਂ ਵੇਖ ਲਿਆ ਹੈ ਕਿ ਸੰਸਾਰ ਦਾ ਮੋਹ ਜ਼ਹਿਰ ਹੈ, ਜੋ ਆਤਮਿਕ ਜੀਵਨ ਨੂੰ ਮਾਰ ਮੁਕਾਂਦਾ ਹੈ। ਹੇ ਮੇਰੇ ਖਸਮ ਪ੍ਰਭੂ, ਇਸ ਜ਼ਹਿਰ ਤੋਂ ਮੈਨੂੰ ਬਚਾਈ ਰੱਖ। ਤੇਰਾ ਨਾਮ ਮੇਰੀ ਜ਼ਿੰਦਗੀ ਦਾ ਆਸਰਾ ਬਣਿਆ ਰਹੇ। ਰਹਾਉ। ਵਾਹਿਗੁਰੂ। ਜਾਣੇ ਬਿਰਥਾ ਸਭਾ ਮਨ ਕੀ, ਹੋਰ ਕਿਸ ਪੈ ਆਖ ਸੁਣਾਈਏ।
ਬਿਨ ਨਾਵੇਂ ਸਭ ਜਗ ਬਉਰਾਇਆ, ਨਾਮ ਮਿਲੇ ਸੁਖ ਪਾਈਏ। ਹੇ ਪ੍ਰਭੂ, ਤੂੰ ਹੀ ਹਰੇਕ ਜੀਵ ਦੇ ਮਨ ਦੀ ਸਾਰੀ ਪੀੜਾ ਜਾਣਦਾ ਹੈ। ਤੈਥੋਂ ਬਿਨਾਂ ਕਿਸੇ ਹੋਰ ਨੂੰ ਆਪਣੇ ਮਨ ਦਾ ਦੁੱਖ ਦਰਦ ਦੱਸਣਾ ਬੇਅਰਥ ਹੈ। ਜਿਹੜਾ ਜਾਣਦਾ ਹੀ ਨਹੀਂ ਜਾਂ ਜਿਹੜਾ ਸਮਝਦਾ ਹੀ ਨਹੀਂ, ਜਿਹੜਾ ਜਾਂ ਸੁਣਦਾ ਹੀ ਨਹੀਂ, ਉਹਨੂੰ ਦੱਸਣ ਦਾ ਕੀ ਫਾਇਦਾ? ਜੇ ਆਪਾਂ ਬਾਹਰੀ ਉਦਾਹਰਨਾਂ ਲਈਏ, ਆਪਾਂ ਇੱਕ ਐਗਜੈਂਪਲ ਲੈਂਦੇ ਹਾਂ ਵੀ ਆਪਣੇ ਰਿਸ਼ਤੇਦਾਰਾਂ ਦੇ ਵਿੱਚ, ਭੈਣ ਭਰਾਵਾਂ ਦੇ ਵਿੱਚ ਅਤੇ ਆਂਢੀਆਂ ਗੁਆਂਢੀਆਂ ਦੇ ਵਿੱਚ ਜੇ ਕੋਈ ਇੱਕ ਦੂਜੇ ਦੀ ਗੱਲ ਸੁਣਦਾ, ਉਹਦੇ ਕੋਲੇ ਗੱਲ ਕਰਨ ਦਾ ਫਾਇਦਾ ਹੁੰਦਾ ਨਾ। ਆਪਾਂ ਇਹ ਕਹਿ ਦਿੰਦੇ ਹਾਂ ਵੀ ਉਹਦੇ ਕੋਲੇ ਕੀ ਗੱਲ ਕਰਨ ਦਾ ਫਾਇਦਾ, ਉਹਨੇ ਸੁਣਨੀ ਤਾਂ ਹੈ ਨਹੀਂ। ਉਹ ਫਲਾਨੇ ਕੋਲੇ ਗੱਲ ਕਰ, ਉਹ ਸੁਣੇਗਾ ਤੇਰੀ। ਇਹ ਸੱਚ ਆ ਜੀ, ਸੱਚ ਆ ਗੱਲ ਇਹ। ਮਹਾਰਾਜ ਨੇ ਵੀ ਇੱਥੇ ਸਮਝਾਉਣਾ ਕੀਤਾ ਵੀ ਉਸ ਪ੍ਰਭੂ ਪਰਮਾਤਮਾ ਤੋਂ ਬਿਨਾਂ ਕੋਈ ਪੀੜਾਂ ਸੁਣਨ ਵਾਲਾ ਹੀ ਹੈ ਨਹੀਂ ਮਨੁੱਖ ਦੀਆਂ, ਤੇ ਸੁਣਾਉਣ ਦੀ ਕੀ ਲੋੜ ਹੈ ਦਰ ਦਰ 'ਤੇ ਜਾ ਕੇ। ਜਿਹੜਾ ਤੇਰੇ ਮਨ ਦੀ ਅਵਸਥਾ ਜਾਣਦਾ ਹੈ ਗੁਰੂ, ਤੇਰਾ ਦੁੱਖ ਦਰਦ ਸੁਣਦਾ ਹੈ, ਫਿਰ ਉਹ ਤੇਰਾ ਦੁੱਖ ਦਰਦ ਸੁਣ ਕੇ ਉਹਦਾ ਨਿਵਾਰਨ ਵੀ ਕਰਦਾ, ਉਹ ਦੁੱਖ ਦੂਰ ਵੀ ਕਰਦਾ, ਫਿਰ ਉਹਨੂੰ ਸੁਣਾਉਣਾ ਚਾਹੀਦਾ ਨਾ। ਮਹਾਰਾਜ ਨੇ ਇਸ ਪੰਕਤੀ 'ਚ ਇਹੀ ਦੱਸਿਆ, ਜਾਣੇ ਬਿਰਥਾ ਸਭ ਮਨ ਕੀ, ਜਾਣੇ ਬਿਰਥਾ ਸਭਾ ਮਨ ਕੀ, ਹੋਰ ਕਿਸ ਪਹਿ ਆਖ ਸੁਣਾਈਏ। ਹੇ ਪ੍ਰਭੂ, ਤੂੰ ਹੀ ਹਰੇਕ ਜੀਵ ਦੇ ਮਨ ਦੀ ਸਾਰੀ ਪੀੜਾ ਜਾਣਦਾ ਹੈ, ਜਾਣਦਾ ਹੈ, ਤੈਥੋਂ ਬਿਨਾਂ ਕਿਸੇ ਹੋਰ ਨੂੰ ਆਪਣੇ ਮਨ ਦਾ ਦੁੱਖ ਦਰਦ ਦੱਸਣਾ ਬੇਅਰਥ ਹੈ। ਬਿਨ ਨਾਵੇਂ ਸਭ ਜਗ ਬਉਰਾਇਆ, ਨਾਮ ਮਿਲੇ ਸੁਖ ਪਾਈਏ। ਹੇ ਭਾਈ, ਪਰਮਾਤਮਾ ਦੇ ਨਾਮ ਤੋਂ ਖੁੰਝ ਕੇ ਸਾਰਾ ਜਗਤ ਝੱਲਾ ਹੋਇਆ ਫਿਰਦਾ ਹੈ। ਜੇ ਪਰਮਾਤਮਾ ਦਾ ਨਾਮ ਪ੍ਰਾਪਤ ਹੋ ਜਾਏ ਤਾਂ ਆਤਮਿਕ ਆਨੰਦ ਮਾਣੀਦਾ ਹੈ ਜ਼ਿੰਦਗੀ ਦਾ। ਜ਼ਿੰਦਗੀ ਆਨੰਦਮਈ ਬਤੀਤ ਹੁੰਦੀ ਹੈ ਫਿਰ। ਪਰਮਾਤਮਾ ਦੇ ਨਾਮ ਤੋਂ ਖੁੰਝ ਕੇ ਸਾਰਾ ਜਗਤ ਝੱਲਾ ਹੀ ਹੋਇਆ ਰਹਿੰਦਾ। ਝੱਲਾ ਮੈਨੇ ਕਮਲਾ। ਪਰਮਾਤਮਾ ਦੇ ਨਾਮ ਤੋਂ ਬਿਨਾਂ ਝੱਲਾ ਹੀ ਆ ਸੰਸਾਰ, ਕਮਲਾ ਹੋਇਆ ਫਿਰਦਾ, ਦੇਖਦਾ ਹੀ ਆ। ਪਹਿਲਾਂ ਹੀ ਗੱਲ ਆਪਾਂ ਕਰ ਲਈ ਵੀ ਜਿੱਧਰ ਨੂੰ ਜੀਅ ਕਰਦਾ, ਜਿੱਧਰ ਨੂੰ ਕੋਈ ਕਹਿੰਦਾ ਚੱਲ ਉੱਧਰ ਨੂੰ ਹੀ।
ਗੁਰੂ ਦੀ ਗੱਲ ਇੱਕ ਨਹੀਂ ਸੁਣ ਕੇ ਰਾਜੀ। ਆਹ ਤਾਂ ਦੇਖਦੇ ਹੀ ਆਪਾਂ ਕਥਾ ਕੀਰਤਨ ਸੁਣਨ ਵਾਲੇ ਵੀ, ਨਾਲੇ ਗੁਰਬਾਣੀ 'ਚ ਐਨ ਸਪਸ਼ਟ ਕਰਕੇ ਸਮਝਾਇਆ ਤੇ ਸਤਿਗੁਰਾਂ ਦੀ ਕਿਰਪਾ ਸਦਕਾ ਆਪਾਂ ਸਿੱਧੀ ਜਿਹੀ ਗੱਲ ਸਮਝ ਕੇ ਸੁਣਾ ਦਈਦੀ ਆ। ਹੋਰ ਦੇਖੋ ਕਿੰਨਾ ਪ੍ਰਚਾਰ ਦੀਆਂ ਵੀਡੀਓ ਪਈਆਂ ਵਾ, ਕਥਾਵਾਂ ਦੀਆਂ ਵੀਡੀਓ ਪਈਆਂ ਵਾ ਨੈੱਟ 'ਤੇ, ਇੱਧਰ ਧਿਆਨ ਹੀ ਹੈ ਨਹੀਂ। ਆ ਦਰਬਾਰ ਸਾਹਿਬ ਮੱਥਾ ਟੇਕਣ ਵਾਲੇ ਵੀ ਜਾਂਦੇ ਆ ਗੱਡੀਆਂ ਭਰ ਭਰ ਕੇ ਹਫ਼ਤੇ ਬਾਅਦ, ਪੱਕੀਆਂ ਹੀ ਲੱਗੀਆਂ ਨੇ, ਪੱਕੀਆਂ ਹੀ। ਕਹਿੰਦੇ ਵੀ ਮੈਂ ਸੁਣਦਾ ਵੀ ਉੱਥੇ 2 ਦਿਨ ਦੀ ਸੇਵਾ ਸੀ ਸਾਡੀ ਜੀ, ਉੱਥੇ 5 ਦਿਨ ਦੀ ਸੇਵਾ ਸੀ। ਕਰ ਲਓ ਭਾਈ, ਪਰ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਗਤੀ ਨਹੀਂ ਹੋਣੀ ਮਨੁੱਖੇ ਜੀਵਨ ਦੀ। ਭੱਜ ਲਾ ਜਿੰਨਾ ਭੱਜਣਾ ਗੁਰੂ ਤੋਂ ਬੇਮੁਖ ਹੋ ਕੇ। ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਇਹ ਗੁਰੂ ਦੀ ਨਿੰਦਿਆ ਹੀ ਹੁੰਦੀ ਹੈ ਜਦੋਂ ਗੁਰੂ ਦਾ ਦੁਆਰਾ ਛੱਡ ਕੇ ਅਸੀਂ ਕਿਸੇ ਪਾਸੇ ਹੋਰ ਜਾਂਦੇ ਹਾਂ ਵੀ ਇੱਥੋਂ ਸਭ ਕੁਝ ਮਿਲਦਾ। ਇਹਦਾ ਮਤਲਬ ਸੀ ਉਹਨਾਂ ਦੇ ਸਾਹਮਣੇ ਫਿੱਕਾ ਕਰਤਾ ਗੁਰੂ ਨੂੰ। ਫਿਰ ਇਹੋ ਜਿਹਿਆਂ ਦੇ ਵੱਲੀ ਤਾਂ ਪਿੱਠ ਹੀ ਹੁੰਦੀ ਆ ਅਕਾਲ ਪੁਰਖ ਵਾਹਿਗੁਰੂ ਦੀ। ਜਿਨ੍ਹਾਂ ਨੂੰ ਨਾਮ ਦੀ ਦਾਤ ਦਿੰਦਾ ਉਹਨਾਂ ਵੱਲ ਕੋਈ ਮੁਖ ਕਰਦਾ। ਵਾਹ ਹੇ ਭਾਈ, ਪਰਮਾਤਮਾ ਦੇ ਨਾਮ ਤੋਂ ਖੁੰਝ ਕੇ ਸਾਰਾ ਜਗਤ ਝੱਲਾ ਹੋਇਆ ਫਿਰਦਾ ਹੈ। ਜੇ ਪਰਮਾਤਮਾ ਦਾ ਨਾਮ ਪ੍ਰਾਪਤ ਹੋ ਜਾਏ ਤਾਂ ਆਤਮਿਕ ਆਨੰਦ ਮਾਣੀਦਾ ਹੈ, ਫੇਰ ਆ ਜ਼ਿੰਦਗੀ ਸੁਰਗ ਭਰੀ ਤੇਰੀ। ਕਿਆ ਕਹੀਏ ਕਿਸ ਆਖ ਸੁਣਾਈਏ, ਜੇ ਕਹਿਣਾ ਸੋ ਪ੍ਰਭ ਜੀ ਪਾਸ। ਮਹਾਰਾਜ ਕਹਿੰਦੇ ਹੇ ਭਾਈ, ਆਪਣੇ ਮਨ ਦਾ ਦੁੱਖ ਦਰਦ ਜੋ ਕੁਝ ਵੀ ਆਖਣਾ ਹੋਵੇ ਪ੍ਰਮਾਤਮਾ ਦੇ ਕੋਲ ਹੀ ਆਖਣਾ ਚਾਹੀਦਾ ਹੈ, ਗੁਰੂ ਦੇ ਚਰਨਾਂ ਵਿੱਚ ਹੀ ਬੇਨਤੀ ਕਰਨੀ ਚਾਹੀਦੀ ਹੈ। ਉਸ ਤੋਂ ਬਿਨਾਂ ਕਿਸੇ ਹੋਰ ਨੂੰ ਕੁਝ ਨਹੀਂ ਕਹਿਣਾ ਚਾਹੀਦਾ, ਕਿਉਂਕਿ ਪ੍ਰਮਾਤਮਾ ਹੀ ਸਾਡੇ ਦੁੱਖ ਦੂਰ ਕਰਨ ਯੋਗ ਹੈ। ਐਵੇਂ ਨਾ ਓਟਾਂ ਰੱਖੀ ਫਿਰ ਇੱਥੋਂ ਉੱਥੇ। ਸਭ ਕਿਸ ਕੀਤਾ ਤੇਰਾ ਵਰਤੈ, ਸਦਾ ਸਦਾ ਤੇਰੀ ਆਸ। ਹੇ ਪ੍ਰਭੂ, ਜਗਤ ਵਿੱਚ ਜੋ ਕੁਝ ਹੋ ਰਿਹਾ ਹੈ ਸਭ ਕੁਝ ਤੇਰਾ ਕੀਤਾ ਹੀ ਹੋ ਰਿਹਾ ਹੈ। ਅਸਾਂ ਨੂੰ ਜੀਵਾਂ ਨੂੰ ਸਦਾ ਤੇਰੀ ਸਹਾਇਤਾ ਦੀ ਹੀ ਆਸ ਹੋ ਸਕਦੀ ਹੈ। ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ, ਇਤ ਉਤ ਤੁਝੇ ਧਿਆਊ ਧਿਆਊ।
ਜਾਂ ਧਿਆਓ ਲਿਖ ਲਓ ਜੀ, ਇਤ ਉਤ ਤੁਝੇ ਧਿਆਓ, ਧਿਆਉ। ਅਸਲ ਵਿੱਚ ਤਾਂ ਆਪਣੇ ਤੇ ਗੱਲ ਟਿਕਾਉਣੀ ਆ ਵੀ ਤੈਨੂੰ, ਹੇ ਪ੍ਰਭੂ, ਜੇ ਤੂੰ ਮੈਨੂੰ ਕੋਈ ਮਾਣ ਵਡਿਆਈ ਬਖਸ਼ਦਾ ਹੈ ਤਾਂ ਇਸ ਨਾਲ ਵੀ ਤੇਰੀ ਹੀ ਸੋਭਾ ਖਿੱਲਰਦੀ ਹੈ, ਕਿਉਂਕਿ ਮੈਂ ਤਾਂ ਇਸ ਲੋਕ ਤੇ ਪਰਲੋਕ ਵਿੱਚ ਸਦਾ ਹੀ ਤੇਰਾ ਹੀ ਧਿਆਨ ਧਰਦਾ ਹਾਂ। ਪਰਲੋਕ ਵਾਲੇ ਦਾ ਤਾਂ ਹੁਣ ਪਤਾ ਨਹੀਂ, ਇਸ ਲੋਕ ਵਿੱਚ ਰਹਿੰਦਿਆਂ ਹੀ ਧਿਆਨ ਧਰ ਲਾ, ਇਸ ਲੋਕ ਵਿੱਚ ਰਹਿੰਦਿਆਂ ਹੀ ਧਿਆਨ ਧਰ ਲਾ, ਪਰਲੋਕ ਆਪੇ ਹੀ ਸਵਰ ਜਾਣਾ। ਨਾਨਕ ਕੈ ਪ੍ਰਭ ਸਦਾ ਸੁਖ ਦਾਤੇ, ਮੈਂ ਤਾਣ ਤੇਰਾ ਇਕ ਨਾਉ। ਹੇ ਨਾਨਕ ਦੇ ਪ੍ਰਭੂ, ਹੇ ਸਦਾ ਸੁਖ ਦੇਣ ਵਾਲੇ ਪ੍ਰਭੂ, ਤੇਰਾ ਨਾਮ ਹੀ ਮੇਰੇ ਵਾਸਤੇ ਸਹਾਰਾ ਹੈ। ਪ੍ਰਭੂ ਪਰਮਾਤਮਾ ਦੇ ਨਾਮ ਦਾ ਸਹਾਰਾ ਹੀ ਤੱਕਣਾ ਚਾਹੀਦਾ ਭਾਈ। ਓਟ ਆਸਰਾ ਗੁਰੂ ਦਾ ਹੀ ਲੈਣਾ ਹੈ। ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਫਿਰ ਗੁਰੂ ਮਹਾਰਾਜ ਨੇ ਕਿਰਪਾ ਕਰਕੇ ਸਾਨੂੰ ਆਪਦੇ ਚਰਨਾਂ ਨਾਲ ਜੋੜ ਕੇ ਮਨੁੱਖਾ ਜਨਮ ਲੇਖੇ ਵਿੱਚ ਲਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ।